ਆ ਲਓ ਜੀ ਤੁਹਾਡਾ ਰੋਟੀ ਵਾਲਾ ਡੱਬਾ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਿਆ ਹੋ ਗਿਆ ਹੁਣ?
ਮੈਂ ਤੁਹਾਨੂੰ ਪੁੱਛਦੀ ਸੀ, ਰਾਸ਼ਨ ਵਾਲਾ ਰਾਸ਼ਨ ਨਹੀਂ ਦਿੰਦਾ, ਉਹ ਕਹਿੰਦਾ ਪਹਿਲਾਂ ਵਾਲੇ ਪੈਸੇ ਦੇ ਦਿਓ, ਫਿਰ ਹੋਰ ਤੁਹਾਨੂੰ ਰਾਸ਼ਨ ਦਊਂਗਾ। ਅਤੇ ਆਹ ਦੇਖੋ ਕੰਧਾਂ ਆਪਣੀਆਂ ਕਿਵੇਂ ਹੋਈਆਂ ਪਈਆਂ ਨੇ, ਘਰ ਨੂੰ ਵੀ ਪਲਸਤਰ ਕਰਾਉਣਾ, ਬਿਜਲੀ ਦਾ ਬਿੱਲ ਭਰਨੇ ਵਾਲਾ, ਤੁਹਾਡੇ ਪੈਸੇ ਕਿੱਦਣ ਮਿਲਣੇ ਨੇ ਤੁਹਾਨੂੰ?
ਯਾਰ ਮੈਂ ਤਾਂ ਨਾ ਤੈਨੂੰ ਦੱਸਾਂ ਗੱਲ, ਮੈਂ ਰੋਜ਼ ਜਾਂਦਾ, ਮੈਂ ਉਹਨੂੰ ਠੇਕੇਦਾਰ ਨੂੰ ਵੀ ਕਿਹਾ ਵੀ ਜਿੰਨੇ ਕੁ ਮੇਰੀ ਦਿਹਾੜੀਆਂ ਲੱਗੀਆਂ ਮੈਨੂੰ ਪੈਸੇ ਦੇ ਦੇ ਹੈ ਨਾ, ਕਿ ਮੈਂ ਆਪਣੇ ਘਰ ਦਾ ਖਰਚਾ ਦੇਖਣਾ। ਹੁਣ ਮੈਨੂੰ ਵੀ ਪਤਾ ਕਿ ਉਹ ਜਿਹੜੀ ਮਜਬੂਰੀ ਬਣੀ ਹੋਈ ਆ ਹੈ ਨਾ, ਉਹ ਤਾਂ ਕੰਮ ਕਰਨੇ ਹੀ ਨੇ ਅਤੇ।
ਦੱਸੋ ਫਿਰ ਕਿਵੇਂ ਕਰੀਏ, ਇੰਨਾ ਖਰਚਾ, ਖਰਚੇ ਦਾ ਚੱਲ ਨਹੀਂ ਰਿਹਾ ਹੈਗਾ। ਮੈਂ ਤਾਂ ਐਂ ਸੋਚਦੀ ਹਾਂ, ਮੈਨੂੰ ਇੱਕ ਸਿਲਾਈ ਮਸ਼ੀਨ ਲੈ ਦਿਓ, ਮੈਂ ਲੋਕਾਂ ਦੇ ਕੱਪੜੇ ਕੁੱਪੜੇ ਸੀ ਦਿਆ ਕਰੂੰਗੀ।
ਹਾਂ,
ਥੋੜ੍ਹਾ ਬਹੁਤਾ ਆਪਣਾ ਹੱਥ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ।
ਮੈਂ ਉਹੀ ਸੋਚ ਰਿਹਾ, ਮੈਂ ਮੈਂ ਸੋਚਦਾ ਸੀਗਾ।
ਠੇਕੇਦਾਰ ਤੋਂ ਪੈਸੇ ਲੈ ਲਓ, ਮੈਂ ਵੀ ਥੋੜ੍ਹਾ ਬਹੁਤਾ ਹੱਥ ਵਟਾਇਆ ਕਰੂੰਗੀ ਤੁਹਾਡੇ ਨਾਲ।
ਉਹ ਯਾਰ ਉਹਨੂੰ ਪੈਸੇ ਅੱਗਿਓਂ ਮਿਲੇ ਨਹੀਂ ਹਲੇ। ਉਹ ਮੈਨੂੰ ਕਹਿੰਦਾ ਮੈਂ ਅੱਜ ਦਿੰਦਾ, ਕੱਲ੍ਹ ਦਿੰਦਾ, ਅੱਜ ਦਿੰਦਾ, ਕੱਲ੍ਹ ਦਿੰਦਾ। ਮੈਂ ਇੱਕ ਹੋਰ ਮਿਸਤਰੀ ਆ, ਮੈਂ ਉਹਦੇ ਨਾਲ ਵੀ ਗੱਲ ਕਰੀ ਸੀ, ਚੱਲ ਜੇ ਮੈਨੂੰ ਉੱਧਰ ਕੰਮ ਮਿਲ ਜੇ। ਮੈਨੂੰ ਤਾਂ ਪੈਸਿਆਂ ਦੀ ਲੋੜ ਆ ਹੁਣ, ਮੈਨੂੰ ਵੀ ਪਤਾ ਵੀ ਰਾਸ਼ਨ ਪਾਣੀ ਘਰੇ ਹੈ ਨਹੀਂ, ਘਰ ਦੇ ਹਾਲਾਤ ਹੀ ਇਹੋ ਜਿਹੇ ਹੋਏ ਪਏ ਨੇ, ਕਰੀਏ ਕੀ ਹੁਣ। ਪਰ ਐਂ
ਆਹ ਦੇਖਿਓ ਜੀ, ਕੋਈ ਰਿਸ਼ਤੇਦਾਰ ਆ ਜਾਂਦਾ, ਆਪਣਾ ਟੇਬਲ ਵੀ ਟੁੱਟਿਆ ਪਿਆ, ਕਿਸੇ ਨੂੰ ਚਾਹ ਪਾਣੀ ਦੇਣਾ ਪਵੇ ਅੱਗੇ ਰੱਖ ਕੇ, ਆਹ ਵੀ ਖਰਾਬ ਹੋਇਆ ਪਿਆ।
ਕੋਈ ਗੱਲ ਨਹੀਂ, ਵਾਹਿਗੁਰੂ ਸੁਣੂਗਾ ਸਾਡੀ ਵੀ, ਇਹੀ ਕਹਿ ਸਕਦੇ ਹਾਂ ਹੁਣ ਆਪਣੇ ਕੋਲ ਹੋਰ ਕੀ ਆ। ਬਾਕੀ ਯਾਰ ਮੈਂ ਤਾਂ ਹੁਣ ਮਿਹਨਤ ਕਰੀ ਜਾਂਦਾ, ਹੁਣ ਬਣ ਜੇ ਕੰਮ, ਚਲੋ ਵਾਹਿਗੁਰੂ ਕਿਸੇ ਨਾ ਕਿਸੇ ਪਾਸੇ ਲੱਗ ਜੇ। ਬਾਕੀ ਕੋਈ ਨਾ, ਮੈਂ ਚੱਲਿਆ ਹੁਣ, ਜਾਂਦਾ ਕੰਮ 'ਤੇ ਅਤੇ ਜਾ ਕੇ ਕੰਮ 'ਤੇ ਫਿਰ ਹੁਣ ਦੇਖਦਾ, ਪੁੱਛਦਾ ਠੇਕੇਦਾਰ ਨੂੰ ਪੈਸੇ ਦੇ ਦੇ ਹੈ ਨਾ ਅਤੇ।
ਮੈਂ ਇਹੀ ਕਹਿੰਦੀ ਸੀਗੀ, ਬੱਚਿਆਂ ਦੀ ਫੀਸ ਦੇਣੀ ਹੈ ਸਕੂਲ ਦੀ, ਹਾਲੇ ਤਾਂ ਮੈਂ ਮੈਡਮ ਨਾਲ ਗੱਲ ਕਰ ਆਉਂਦੀ ਹਾਂ ਵੀ ਅੱਗੇ ਪਿੱਛੇ ਦੇ ਦਿੰਦੀ ਹਾਂ।
ਕੋਈ ਨਾ, ਤੂੰ ਕਹਿ ਦੇ ਇੱਕ ਦੋ ਮਹੀਨਾ ਰੁਕ ਕੇ ਦੇ ਦਾਂਗੇ, ਵੀ ਹੱਥ ਬੰਨ੍ਹ ਕੇ ਬੇਨਤੀ ਆ। ਹੁਣ ਆਪਣੇ ਕੋਲ ਤਾਂ ਹੱਥ ਹੀ ਬੰਨ੍ਹ ਸਕਦੇ ਹਾਂ,
ਹਾਲੇ ਤਾਂ ਉਹਨਾਂ ਦੀ ਫੀਸ ਵੀ ਘੱਟ ਹੀ ਹੈ, ਹਾਲੇ ਤਾਂ ਉਹਨਾਂ ਦੀ ਫੀਸ ਵੀ ਘੱਟ ਹੀ ਹੈ।
ਹੁਣ ਹੱਥ ਹੀ ਬੰਨ੍ਹ ਸਕਦੇ ਹਾਂ, ਹੋਰ ਤਾਂ ਕੀ ਕਰਨਾ। ਕੋਈ ਗੱਲ ਨਹੀਂ, ਮਾੜਾ ਟਾਈਮ ਵਾਹਿਗੁਰੂ ਜਿਹੜਾ ਹੈਗਾ ਨਿਕਲ ਜੂਗਾ, ਕੋਈ ਗੱਲ ਨਹੀਂ। ਪਰ ਮੈਂ ਤੈਨੂੰ ਇਹੀ ਕਹਿੰਦਾ ਵੀ ਮੈਂ ਆਪਣੇ ਵੱਲੋਂ ਮਿਹਨਤ ਪੂਰੀ ਕਰ ਰਿਹਾ, ਮੈਨੂੰ ਪੈਸੇ ਮਿਲ ਜਾਣ। ਕੋਈ ਨਾ, ਹੌਲੀ ਹੌਲੀ ਕਰਕੇ ਆਪਾਂ ਜੋੜ ਕੇ ਸਾਰਾ ਕੁਛ ਕਰ ਲਾਂਗੇ। ਅਤੇ ਕੋਈ ਗੱਲ ਨਹੀਂ, ਮੈਂ ਜਾਂਦਾ ਹੁਣ ਕੰਮ 'ਤੇ, ਮੇਰੇ ਜਾਣ ਦਾ ਟਾਈਮ ਹੋ ਗਿਆ ਅਤੇ ਮੈਂ ਮੈਂ ਆਉਂਦਾ ਕੰਮ ਤੋਂ ਆ ਕੇ।
ਠੀਕ ਹੈ ਜੀ, ਜਾਇਓ ਫਿਰ, ਧਿਆਨ ਨਾਲ ਜਾਇਓ ਤੁਸੀਂ।
ਕੋਈ ਗੱਲ ਨਹੀਂ, ਮੈਂ ਆ ਰਿਹਾ, ਠੀਕ ਹੈ।
ਠੀਕ, ਧਿਆਨ ਨਾਲ ਜਾਇਓ ਤੁਸੀਂ ਮਾੜਾ ਜਿਹਾ ਦੇਖ ਕੇ।
ਕੋਈ ਗੱਲ ਨਹੀਂ, ਠੀਕ। ਸਤਿ ਸ਼੍ਰੀ ਅਕਾਲ ਠੇਕੇਦਾਰ ਸਾਹਿਬ।
ਸਤਿ ਸ਼੍ਰੀ ਅਕਾਲ।
ਠੇਕੇਦਾਰ ਸਾਹਿਬ, ਮੈਂ ਇਹ ਕਹਿ ਰਿਹਾ ਸੀ, ਜਿਹੜੇ ਮੇਰੇ ਪਿਛਲੀ ਦੋ ਦਿਹਾੜੀਆਂ ਦੇ ਪੈਸੇ ਨੇ, ਜੇ ਤੁਸੀਂ ਮੈਨੂੰ ਉਹ ਦੇ ਦਿੰਦੇ, ਮੇਰੇ ਬੱਚਿਆਂ ਦੀ ਨਾ ਸਕੂਲ ਦੀ ਫੀਸ ਪਈ ਆ, ਘਰੇ ਨਾ ਰੋਟੀ ਖਾਣ ਨੂੰ ਵੀ ਆਟਾ ਨਹੀਂ ਹੈਗਾ, ਦਾਲ ਵੀ ਨਹੀਂ ਹੈਗੀ, ਬੜਾ ਗਰੀਬੀ ਆਇਆ ਪਿਆ। ਠੇਕੇਦਾਰ ਸਾਹਿਬ, ਜੇ ਤੁਸੀਂ ਦੋ ਦਿਹਾੜੀ ਦੇ ਮੇਰੇ ਪਹਿਲਾਂ ਪੈਸੇ ਦੇ ਦਿਓ, ਮੈਂ ਅੱਗੇ ਕੰਮ ਕਰੀ ਜਾਊਂਗਾ, ਤੁਸੀਂ ਭਾਵੇਂ ਰੁੱਕ ਕੇ ਦੇ ਦਿਓ।
ਕੋਈ ਨਾ, ਤੂੰ ਪਹਿਲਾਂ ਇੱਟਾਂ ਚੱਕ, ਫੇਰ ਆਪਾਂ ਦੇਖਦੇ ਹਾਂ, ਸ਼ਾਮ ਨੂੰ ਦਵਾ ਦਾਂਗੇ ਤੈਨੂੰ ਦਿਹਾੜੀ।
ਜੇ ਮਜਬੂਰੀ ਹੈ ਠੇਕੇਦਾਰ ਸਾਹਿਬ, ਹੱਥ ਬੰਨ੍ਹ ਕੇ।
ਯਾਰ ਹੁਣ ਮੈਂ ਕਿੱਥੋਂ ਦੇ ਦਾਂ ਯਾਰ? ਤੈਨੂੰ ਕਿਹਾ ਤਾਂ ਨਾ ਯਾਰ, ਕਹਿ ਤਾ ਬਸ।
ਵਾਹਿਗੁਰੂ, ਇਹੋ ਜਿਹੀ ਗਰੀਬੀ ਕਿਸੇ ਨੂੰ ਨਾ ਦਈਂ ਮੇਰੇ ਮਾਲਕਾ। ਲੋਕਾਂ ਦੇ ਇੰਨੇ ਇੰਨੇ ਕੰਮ ਕਰ ਦਿੰਦਾ, ਦਿਨ ਫੇਰ ਦਿੰਦਾ, ਕਦੇ ਸਾਡੇ ਵੱਲ ਵੀ ਤਰਸ ਕਰ ਵਾਹਿਗੁਰੂ। ਵਾਹਿਗੁਰੂ ਮਿਹਰ ਕਰੀ ਮਾਲਕਾ। ਠੇਕੇਦਾਰ ਸਾਹਿਬ ਜੀ, ਆਪਣੀ ਨਾ ਜਿਹੜੀ ਪਿਛਲੇ ਦੋ ਦਿਹਾੜੀਆਂ ਲੱਗੀਆਂ ਨੇ, ਉਹਨਾਂ ਦਾ ਛੇ ਸੌ ਰੁਪਏ ਬਣ ਗਿਆ, ਤਿੰਨ ਸੌ ਤਿੰਨ ਸੌ ਕਰਕੇ। ਇੱਕ ਅੱਜ ਦੀ ਦਿਹਾੜੀ ਹੋ ਗਈ, ਨੌ ਸੌ ਰੁਪਏ ਬਣ ਗਿਆ। ਇਹ ਪੈਸੇ ਦੇ ਦਿੰਦੇ, ਮੇਰੀ ਬਹੁਤ ਵੱਡੀ ਮਜਬੂਰੀ ਹੈ ਜੀ, ਬਹੁਤ ਮਜਬੂਰੀ ਹੈ, ਤੁਸੀਂ ਪੈਸੇ ਦੇ ਦਿਓ ਮੈਨੂੰ।
ਲੈ ਸੌ ਰੁਪਇਆ।
ਠੇਕੇਦਾਰ ਸਾਹਿਬ, ਆਹ ਕੀ ਕਰ ਰਹੇ ਹੋ? ਸੌ ਰੁਪਏ ਨਾਲ ਮੇਰਾ
ਲੈ ਸੌ ਸੌ ਹੀ ਦਊਂਗਾ ਹੁਣ, ਦੱਸ ਹੁਣ ਤੈਨੂੰ।
ਮੇਰਾ ਨੌ ਸੌ ਰੁਪਏ ਬਣਦਾ। ਠੇਕੇਦਾਰ ਸਾਹਿਬ, ਗਰੀਬ ਮਾਰ ਨਾ ਕਰੋ, ਮੈਂ ਪਹਿਲੇ ਹੀ ਬਹੁਤ ਦੁਖੀ ਹਾਂ। ਮੇਰੇ ਘਰੇ ਆਟਾ ਖਾਣ ਨੂੰ ਨਹੀਂ, ਮੇਰੇ ਬੱਚਿਆਂ ਦੀ ਫੀਸ ਬੜੀ ਖੜੇ।
ਹੁਣ ਇਹ ਚ ਅਸੀਂ ਕੀ ਕਰੀਏ ਜੇ ਤੇਰੇ ਘਰੇ ਆਟਾ ਆਇਆ ਨਹੀਂਗਾ?
ਐ ਨਾ ਕਰੋ ਫਿਰ ਮੇਰਾ ਸੌ ਰੁਪਏ ਨਾਲ ਕੀ ਹੋਣਾ? ਇਹਦੇ ਨਾਲ ਤਾਂ ਮੇਰਾ ਰਾਸ਼ਨ ਵੀ ਨਹੀਂ ਆਉਣਾ ਠੇਕੇਦਾਰ ਸਾਹਿਬ।
ਲੈ ਸੌ ਰੁਪਇਆ ਮਿਲਦਾ ਤੇ ਲੈ, ਇਹ ਤਾਂ ਤੈਨੂੰ ਦੋ ਦਿਨ ਦੀ ਜਿਹੜੀ ਤੂੰ ਦਿਹਾੜੀ ਕੀਤੀ ਆ ਵੀ ਨੀ ਤੈਨੂੰ ਦੇਣੀ। ਚਾਹ ਇੱਥੋਂ।
ਆ ਗਏ ਤੁਸੀਂ?
ਆ ਗਿਆ ਯਾਰ।
ਕਿੰਨੇ ਪੈਸੇ ਮਿਲੇ ਅੱਜ?
ਬਸ ਪੁੱਛਣਾ, ਬੜਾ ਮਨ ਦੁਖੀ ਹੋਇਆ ਹੋਇਆ ਯਾਰ।
ਕਿਉਂ, ਕੀ ਹੋ ਗਿਆ?
ਮੈਂ ਠੇਕੇਦਾਰ ਨੂੰ ਕਿਹਾ, ਮੈਂ ਕਿਹਾ ਵੀ ਮੇਰੇ ਇੱਦਾਂ ਕਰਕੇ ਘਰੇ ਮਜਬੂਰੀ ਆ, ਮੈਨੂੰ ਪੈਸੇ ਦੇ ਦੇ। ਮੈਨੂੰ ਕੱਢ ਕੇ ਨਾ ਸੌ ਰੁਪਇਆ ਮੇਰੇ ਹੱਥ 'ਚ ਰੱਖਤਾ ਲੈ, ਮੈਨੂੰ ਕੱਢ ਕੇ ਸੌ ਰੁਪਇਆ ਫੜਾਤਾ। ਮੈਂ ਕਿਹਾ ਮੇਰੀ ਤਾਂ ਇੰਨੀਆਂ ਦੋ ਦਿਹਾੜੀਆਂ ਪਹਿਲਾਂ ਛੇ ਸੌ ਰੁਪਇਆ ਬਣਿਆ, ਤਿੰਨ ਸੌ ਨੌ ਸੌ ਰੁਪਇਆ ਹੋ ਗਿਆ। ਮੈਨੂੰ ਕਹਿੰਦਾ ਸੌ ਰੁਪਇਆ ਲੈਣਾ ਲੈ ਜਾ, ਨਹੀਂ ਤਾਂ ਉੱਪਰੋਂ ਧੱਕਾ ਮਾਰਿਆ। ਮੈਂ ਆ ਗਿਆ ਘਰੇ। ਕਰਾਂ ਕੀ ਯਾਰ, ਗਰੀਬ ਬੰਦੇ ਦੀ ਕਿਸੇ ਪਾਸੇ ਵਾਹ ਨਹੀਂ, ਉਹ ਵਾਹਿਗੁਰੂ ਵੀ ਸਾਡੀ ਨਹੀਂ ਸੁਣ ਰਿਹਾ। ਕੀ
ਕੋਈ ਨਹੀਂ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ ਆ, ਮੈਂ ਕੰਧੇ ਨਾਲ ਕੰਧਾ ਲਾ ਕੇ ਖੜਾਂਗੀ। ਆਪਾਂ ਕੋਈ ਨਹੀਂ, ਹੌਲੀ ਹੌਲੀ ਕਰਕੇ ਆਪਣੀ ਹੋ ਜੂਗੀ, ਸਾਰਾ ਗਰੀਬੀ ਦੂਰ ਹੋ ਜਾਣੀ ਹੈ। ਰੱਬ ਤੇ ਭਰੋਸਾ ਰੱਖੋ।
ਯਾਰ ਗਰੀਬੀ,
ਅੱਜ ਮਾੜਾ ਟਾਈਮ ਆਇਆ ਨਾ, ਕੱਲ੍ਹ ਨੂੰ ਸਾਡਾ ਚੰਗਾ ਵੀ ਆਊਗਾ। ਕੋਈ ਗੱਲ ਨਹੀਂ, ਮੈਂ ਲੋਕਾਂ ਦੇ ਸੂਟ ਸਾਟ ਸਿਲਾਈ ਕਰੂੰਗੀ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂੰਗੀ, ਤੁਹਾਨੂੰ ਕਿਸੇ ਪੱਖੋਂ ਦੁੱਖ ਨਹੀਂ ਆਉਣ ਦਿੰਦੀ। ਬਸ ਤੁਸੀਂ ਤੰਦਰੁਸਤ ਰਹੋ, ਸਾਨੂੰ ਆਹ ਸੌ ਰੁਪਇਆ ਵੀ ਲੱਖ ਰੁਪਏ ਵਰਗਾ। ਕੋਈ ਨਾ, ਅਸੀਂ ਗੁਜ਼ਾਰਾ ਕਰ ਲਾਂਗੇ।
ਪਰ ਯਾਰ ਗਰੀਬ ਬੰਦੇ ਦਾ ਹੱਕ ਰੱਖ ਕੇ ਬੰਦਾ ਕਿੱਥੇ ਜਾਂਦਾ ਇਹ ਵੀ ਦੇਖਣਾ।
ਮੈਨੂੰ ਇੱਕ
ਮੇਰੀ ਤਾਂ ਮਿਹਨਤ ਸੀ ਨਾ, ਮੇਰੀ ਮਿਹਨਤ ਸੀ, ਬੰਦਾ ਮਿਹਨਤ ਮਾਰ।
ਹੁਣ ਜਦੋਂ ਕੋਈ ਮਿਹਨਤ ਨਹੀਂ ਸਮਝ ਰਿਹਾ, ਹੁਣ ਆਪਾਂ ਉਹਦੇ ਗਲ ਤਾਂ ਪੈ ਨਹੀਂ ਸਕਦੇ। ਗਰੀਬ ਬੰਦਾ ਤਾਂ ਕਿਸੇ ਨੂੰ ਕੁਛ ਕਹਿ ਵੀ ਨਹੀਂ ਨਾ ਸਕਦਾ ਹੈਗਾ। ਗੱਲ ਇਹ ਹੈ ਨਾ, ਅਗਲਾ ਕੋਈ ਸਾਨੂੰ ਮਾਰ ਦੇ, ਸੱਟ ਫੇਟ ਲਾ ਦੇ, ਸਾਡੇ ਕੋਲ ਤਾਂ ਪਹਿਲਾਂ ਹੀ ਨਹੀਂ ਪੈਸੇ ਹੈਗੇ।
ਸਾਡੇ ਕੋਲ ਤਾਂ ਮਿਹਨਤ ਕਰਕੇ ਖਾਣ ਵਾਲੇ ਆ, ਜੇ ਅਸੀਂ ਮੰਜੇ ਤੇ ਪੈ ਗਏ ਅਸੀਂ ਕਿਸੇ ਨਾਲ ਲੜ ਵੀ ਨਹੀਂ ਸਕਦੇ।
ਅਸੀਂ ਪੈ ਗਏ, ਸਾਡੀ ਕੌਣ ਕਮਾਊਗਾ, ਸਾਡੇ ਨਾਲ ਕੌਣ ਹੱਥ ਵਟਾਊਗਾ, ਕੌਣ ਸਾਨੂੰ ਰਾਸ਼ਨ ਦਊਗਾ, ਸਾਡੇ ਬੱਚਿਆਂ ਨੂੰ ਕੌਣ ਪਾਲੂਗਾ? ਕੋਈ ਗੱਲ ਨਹੀਂ, ਤੁਸੀਂ ਕੋਈ ਫਿਕਰ ਨਾ ਕਰੋ।
ਕੋਈ ਯਾਰ ਮੈਨੂੰ ਬਹੁਤ ਟੈਨਸ਼ਨ ਹੁੰਦੀ ਆ।
ਉਹ ਵਾਹਿਗੁਰੂ ਸਾਡੀ ਸੁਣੂਗਾ, ਸਾਡੀ ਗਰੀਬੀ ਦੂਰ ਕਰੂਗਾ ਤੇ ਸਾਡਾ ਵੀ ਚੰਗਾ ਟਾਈਮ ਆਊਗਾ ਵੀ ਅਸੀਂ ਕਿਸੇ ਨਾਲ ਲੜ ਵੀ ਸਕੀਏ, ਸਾਰਾ ਆਪਣਾ ਹੱਕ ਵੀ ਲੈ ਸਕੀਏ, ਸਾਰਾ ਕੁਝ ਕਰ ਸਕੀਏ। ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾ ਮੈਂ ਤੁਹਾਡੇ ਨਾਲ ਪੂਰਾ ਸਾਥ ਦੇਵਾਂਗੀ, ਮੋਢੇ ਨਾਲ ਮੋਢਾ ਲਾ ਕੇ ਖੜਾਂਗੀ।
ਮੈਂ ਤਾਂ ਮੰਨ ਗਿਆ ਤੇਰੀ ਗੱਲ, ਪਰ ਕਰੀਏ ਕੀ, ਬੰਦੇ ਗਰੀਬ ਦੀ ਵਾਹ ਕਿਤੇ ਤੱਕ ਨਹੀਂ ਹੈਗੀ, ਕੋਈ ਸੁਣਵਾਈ ਨਹੀਂ ਗਰੀਬ ਬੰਦੇ ਦੀ।
ਕੋਈ ਚੱਕਰ ਨਹੀਂ, ਕੋਈ ਨਹੀਂ ਸੁਣੂਗਾ, ਉਹ ਵਾਹਿਗੁਰੂ ਹੈ ਨਾ, ਉਹ ਸਭ ਦੀ ਸੁਣਦਾ, ਸਾਡੀ ਵੀ ਸੁਣੂਗਾ। ਇੱਥੇ ਹੀ ਅਸੀਂ ਕਰਦੇ ਹਾਂ ਵੀਡੀਓ the and. ਤੇ ਇਹ ਸਾਡੀ ਇਹ ਸਾਡੀ ਇੱਕ ਅਸੀਂ ਬਣਾਈ ਹੈ ਇੱਕ ਗਰੀਬੀ ਤੇ ਗਰੀਬੀ ਮੋਟੀਵੇਸ਼ਨ ਵੀਡੀਓ ਕਿ ਜਿਹੜਾ ਗਰੀਬ ਬੰਦਾ ਉਹਦੇ ਨਾਲ ਕੀ ਮਾਰ ਹੁੰਦੀ ਹੈ, ਕੀ ਧੱਕਾਸ਼ਾਹੀ ਹੁੰਦੀ ਹੈ, ਕਿ ਆਪਣੀ ਗਰੀਬੀ ਨੂੰ ਉਹ ਆਪਣੀ ਗਰੀਬੀ ਲਾਈਫ ਨੂੰ ਕਿਵੇਂ ਸਰਵਾਈਵ ਕਰਦਾ ਤੇ ਸਾਰਾ ਕੁਝ ਕਿਵੇਂ ਹੈਂਡਲ ਕਰਦਾ, ਥੋੜੇ ਪੈਸਿਆਂ ਨਾਲ ਕਿਵੇਂ ਗੁਜ਼ਾਰਾ ਹੁੰਦਾ ਤੇ ਉਹਦੀ ਗਰੀਬੀ 'ਚ ਕੀ ਹਾਲਤ ਹੁੰਦੀ ਹੈ।
ਤੇ ਦੋਸਤੋ ਇਹ ਜਿਹੜਾ ਮੈਸੇਜ ਵੀਡੀਓ ਬਣਾਈ ਆ ਅਸੀਂ ਆਪਾਂ,
ਅਸੀਂ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ।
ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਦੋਸਤੋ ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ।
ਸਾਡੀ ਇਹ ਵੀਡੀਓ ਵਧੀਆ ਲੱਗੀ
ਬਾਕੀ ਇੱਕ ਗੱਲ ਤੁਹਾਨੂੰ ਦੱਸ ਦੇਣਾ, ਜਿਹੜਾ ਗਰੀਬ ਬੰਦਾ ਹੁੰਦਾ ਬਾਈ ਉਹਦਾ ਹੱਕ ਹਰ ਇੱਕ ਬੰਦਾ ਮਾਰ ਲੈਂਦਾ, ਇਹ ਗੱਲ ਸੱਚਾਈ ਹੈ ਬਾਈ।
ਮਾਰ ਲੈਂਦਾ। ਅਸੀਂ ਇਹ ਜਿਹੜੀ ਗਰੀਬੀ ਦਾ ਜਿਹੜਾ ਗਰੀਬੀ ਦਾ ਦੌਰ ਚੱਲ ਰਿਹਾ, ਜੋ ਗਰੀਬੀ ਸਰਵਾਈਵ ਲੋਕ ਕਰਦੇ ਨੇ, ਉਹ ਚੀਜ਼ ਤੁਹਾਨੂੰ ਇੱਕ ਵੀਡੀਓ ਰਾਹੀਂ ਅਸੀਂ ਦੱਸੀ ਹੈ ਕਿ ਗਰੀਬ ਬੰਦੇ ਦੀ ਕੋਈ ਪੈਸੇ ਰੱਖ ਕੇ ਕਿਵੇਂ ਮਾਰ ਮਾਰਦਾ, ਜੋ ਵੀ ਹੈ, ਗਰੀਬ ਬੰਦਾ ਕਿਵੇਂ ਮਿਹਨਤ ਕਰਦਾ, ਰੋਟੀ ਕਿਵੇਂ ਖਾਂਦਾ।
ਗਰੀਬ ਬੰਦੇ ਕੋਲੇ ਮਿਹਨਤ ਤੋਂ ਇਲਾਵਾ ਕੁਝ ਨਹੀਂ ਹੁੰਦਾ।
ਅਮੀਰ ਤੋਂ ਅਮੀਰ ਬੈਠੇ ਨੇ ਤੇ ਗਰੀਬ ਤੋਂ ਗਰੀਬ ਬੈਠੇ ਨੇ। ਸਾਡਾ ਇਹੀ ਮੇਨ ਮੋਟਿਵ ਸੀਗਾ ਵੀਡੀਓ ਬਣਾਉਣ ਦਾ। ਤੇ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਅਸੀਂ ਨੈਕਸਟ ਤੁਹਾਡੇ ਨਾਲ ਇਸ ਤੋਂ ਵੀ ਵਧੀਆ ਕੋਈ ਵੀਡੀਓ ਲੈ ਕੇ ਆਵਾਂਗੇ।
ਬਾਕੀ ਜ਼ਰੂਰ ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਹੋਰ ਵੀ ਲੈ ਕੇ ਆਵਾਂਗੇ ਐਦਾਂ ਹੀ ਇੱਕ ਕੋਈ ਜਿਹਦੇ ਵਿੱਚ ਕੋਈ ਨਾ ਕੋਈ ਇੱਕ ਵਧੀਆ ਇਨਸਾਨੀਅਤ ਵਾਲੀ ਗੱਲ ਹੋਊਗੀ, ਐਦਾਂ ਦੀਆਂ ਤੁਹਾਨੂੰ ਸ਼ਾਰਟ ਵੀਡੀਓ ਦੇਖਣ ਨੂੰ ਮਿਲਣਗੀਆਂ।
ਪਿਆਰ ਦਿਓ ਤੁਸੀਂ ਆਪਣਾ।
ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦੇ ਹਾਂ ਵੀਡੀਓ ਦੇ ਥਰੂ ਕਿ ਜੇ ਬੰਦਾ ਗਰੀਬ ਵੀ ਹੋਵੇ ਪਰ ਉਹਦੀ ਤੀਵੀਂ ਬਾਈ ਉਹਦਾ ਸਾਥ ਦੇਵੇ। ਇੱਕ ਜਨਾਨੀ ਦਾ ਸਾਥ ਹੋਣਾ ਬਾਈ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਤੀਵੀਂ ਦਾ ਸਾਥ ਨਾਲ ਹੁੰਦਾ ਤਾਂ ਬੰਦਾ ਬਹੁਤ ਬੰਦਾ ਨਿਕਲ ਜਾਂਦਾ ਮਿਹਨਤ ਕਰਕੇ ਅੱਗੇ। ਤੇ ਬਸ ਇੰਨਾ ਕੀ ਹੈ ਕਿ ਮਜਬੂਰੀਆਂ, ਲੋਕ ਮਜਬੂਰੀਆਂ ਦਾ ਫਾਇਦਾ ਚੱਕ ਲੈਂਦੇ ਨੇ ਬਾਈ। ਤੇ ਬਸ ਇਹੀ ਆ, ਇਹ ਗਰੀਬੀ ਨੂੰ ਦਰਸਾਈ ਗਈ ਵੀਡੀਓ ਆ। ਕਿਸੇ ਵੀ ਹੱਦ ਤੱਕ ਤੁਹਾਨੂੰ ਸਾਡੀ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਸਾਰਿਆਂ ਦੋਸਤਾਂ ਸੱਜਣਾ ਮਿੱਤਰਾਂ ਨਾਲ।
ਸ਼ੇਅਰ ਕਰਿਓ।
ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਕਿਉਂਕਿ ਸਾਡੇ ਚੈਨਲ ਤੇ ਇਹ ਪਹਿਲੀ ਸ਼ਾਰਟ ਵੀਡੀਓ ਆ। ਇੱਕ ਅਸੀਂ ਛੋਟਾ ਜਿਹਾ ਇੱਕ ਉਪਰਾਲਾ ਕੀਤਾ ਸੀ ਇੱਕ, ਮਤਲਬ ਇਹ 'ਚ ਇਹਦੇ ਥਰੂ ਅਸੀਂ ਇਹ ਦੱਸਿਆ ਕਿ ਹਾਂ ਕਿਵੇਂ ਕਿਵੇਂ ਅੱਜ ਕੱਲ੍ਹ ਜੋ ਕੁਝ ਵੀ ਬਣਦਾ ਸਾਰਾ ਕੁਝ ਦਿਖਾਇਆ ਤੁਹਾਨੂੰ।
ਉਪਰਾਲਾ ਕੀਤਾ, ਸਾਰਾ ਕੁਝ ਦੱਸਿਆ।
ਤੇ ਨੈਕਸਟ ਵੀਡੀਓ ਵਧੀਆ ਲੈ ਕੇ ਆਵਾਂਗੇ। ਤੇ ਧੰਨਵਾਦ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰਿਓ।
ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵੀਡੀਓ।
ਨੈਕਸਟ ਵੀਡੀਓ।